ਸੋ ਤੁਸੀਂ ਸੈਕਟਰ ਮੈਜਿਸਟ੍ਰੇਟ ਦਾ ਜਿਹੜਾ ਰੋਲ ਨਿਭਾਉਣਾ, ਉਹ ਅੱਜ ਤੋਂ ਸਟਾਰਟ ਹੋ ਗਿਆ ਤੁਹਾਡਾ। ਕਿਤੇ ਲਾਅ ਐਂਡ ਆਰਡਰ the problem ਆਉਂਦੀ ਹੈ, ਤੁਹਾਡੇ ਨਾਲ ਖੜੇ ਆ ਸਾਡੇ, ਤੁਰੰਤ ਸਾਡੀ ਨੌਲੇਜ ਦੇ ਵਿੱਚ ਲੈ ਕੇ ਆਓ। ਵਿਦਇਨ ਪੰਜ ਮਿੰਟ ਤੁਹਾਡੇ ਕੋਲੇ ਪੁਲਿਸ ਫੋਰਸ ਪਹੁੰਚੇਗੀ। ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਤੀਹ ਬੰਦੇ ਤੁਹਾਡੇ ਕੋਲੇ ਪੰਜ ਮਿੰਟਾਂ ਦੇ ਵਿੱਚ ਵਿੱਚ ਪੁਲਿਸ ਦੇ ਪਹੁੰਚ ਜਾਣ। ਬਾਕੀ ਸੈਕੰਡਰੀ ਜਿਹੜਾ ਅਸੀਂ ਸਪੋਰਟ ਦੇਣੀ, ਉਹ ਬਾਅਦ 'ਚ ਦੇਵਾਂਗੇ। ਸੋ ਹਿੰਮਤ ਨਾਲ ਇਲੈਕਸ਼ਨ ਕਰਾਉਣੀ ਹੈ। ਕਿਤੇ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੁੰਦੀ ਹੈ, ਸਾਨੂੰ ਸੁਚੇਤ ਕਰਨਾ। ਮਸ਼ੀਨਾਂ ਚੰਗੀ ਤਰ੍ਹਾਂ ਸੈਟਅਪ ਕਰਾਉਣੀਆਂ ਨੇ ਸਵੇਰੇ। ਤੁਹਾਨੂੰ ਆਪ ਨੂੰ ਪਤਾ ਸਭ ਨੂੰ, ਤੇ ਸਭ ਕੋਲੇ ਆਈਡੀ ਕਾਰਡਸ ਹੈਗੇ ਨੇ। ਬੂਥ ਦੇ ਵਿੱਚ ਵੜਨ ਤੋਂ ਤਾਂ ਕੋਈ ਦਿੱਕਤ ਨਹੀਂ ਆਉਣੀ ਤੁਹਾਨੂੰ। ਚਲੋ, ਬੈਸਟ ਵਿਸ਼ੇਸ ਤੇ ਚੰਗੀ ਤਰ੍ਹਾਂ ਇਲੈਕਸ਼ਨਸ ਕਰਾਉਣੀਆਂ ਨੇ, ਹਿੰਮਤ ਨਾਲ ਇਲੈਕਸ਼ਨਸ ਕਰਾਉਣੀਆਂ ਨੇ। ਕੱਲ੍ਹ ਦਾ ਦਿਨ ਕੋਈ ਢਿੱਲ ਮੱਸ ਨਹੀਂ। ਜਿੰਨਾ ਓ ਆਰ ਐਸ ਪੀਣਾ ਅੱਜ ਪੀ ਲਓ, ਪੰਜ ਸੱਤ ਕੱਲ੍ਹ ਨੂੰ ਪੈਕਟ ਨਾਲ ਰੱਖ ਲਿਓ। ਚਲੋ, ਤਕੜੇ ਹੋ ਜਾਓ ਤੇ ਗੱਡੀਆਂ ਲਓ ਤੇ ਪਹੁੰਚੋ। ਹਲਕਾ ਤਰਨਤਾਰਨ ਦੇ ਵਿੱਚ ਸਾਡੇ ਕੋਲ ਦੋ ਸੌ ਪੰਦਰਾਂ ਬੂਥ ਨੇ। ਦੋ ਸੌ ਪੰਦਰਾਂ ਬੂਥਸ ਲਈ ਅੱਜ ਅਸੀਂ ਪੋਲਿੰਗ ਪਾਰਟੀ ਇੱਥੋਂ ਡਿਸਪੈਚ ਕਰਨੀਆਂ ਸੀ। ਸੋ ਦੋ ਸੌ ਪੰਦਰਾਂ ਦੀਆਂ ਦੋ ਸੌ ਪੰਦਰਾਂ ਪੋਲਿੰਗ ਪਾਰਟੀਆਂ ਅਸੀਂ ਵਿਦ ਟਾਈਮ ਇੱਥੋਂ ਡਿਸਪੈਚ ਕਰਤੀਆਂ ਨੇ, ਅਲੋਂਗ ਵਿਦ ਪੁਲਿਸ ਫੋਰਸ, ਤੇ ਨਾਲ ਸੀਆਰਪੀਐਫ ਦੇ ਜਵਾਨ ਉਹਨਾਂ ਦੇ ਨਾਲ ਪਹੁੰਚੇ ਨੇ ਅਤੇ ਹਰੇਕ ਪੋਲਿੰਗ ਬੂਥ ਤੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਨੇ। ਫੋਰਸ ਉਹਨਾਂ ਦੇ ਨਾਲ ਗਈ ਹੈ ਤੇ ਅੱਜ ਸਾਰੇ ਆਪਦੇ ਆਪਦੇ ਬੂਥ ਤੇ ਜਾ ਕੇ ਅਸੀਂ ਉੱਥੇ ਅਰੇਂਜਮੈਂਟਸ ਕਰਨਗੇ ਤੇ ਕੱਲ੍ਹ ਨੂੰ ਸਵੇਰੇ ਤਾਂ ਕਿ ਟਾਈਮਲੀ ਸਾਰੀਆਂ ਪੋਲਿੰਗ ਸਟਾਰਟ ਹੋ ਜਾਏ, ਇਸ ਲਈ ਸਾਰੇ ਪ੍ਰਬੰਧ ਇੱਥੋਂ ਕੀਤੇ ਜਾ ਰਹੇ ਨੇ।
ਸਰ, ਕਿੰਨੇ ਆਪਣੇ ਮਾਡਲ ਬੂਥ ਬਣਾਏ ਗਏ ਆ ਔਰ ਸੈਂਸਿਟਿਵ ਬੂਥਾਂ ਦੇ ਕਿਵੇਂ ਦੇ ਪ੍ਰਬੰਧ ਹੈਗੇ ਜੀ ਸਿਕਿਉਰਿਟੀ ਲੈ ਕੇ?
ਸਾਡੇ ਇੱਥੇ ਗਿਆਰਾਂ ਮਾਡਲ ਪੋਲਿੰਗ ਬੂਥਸ ਨੇ, ਜਿੱਥੇ ਆਧੁਨਿਕ ਸੁਵਿਧਾਵਾਂ ਹੋਣਗੀਆਂ। ਉਸ ਤੋਂ ਬਿਨਾਂ ਤਿੰਨ ਪਿੰਕ ਬੂਥਸ ਨੇ, ਜਿੱਥੇ ਸਾਡਾ ਲੇਡੀ ਸਟਾਫ VOTING ਕਰਵਾਏਗਾ। ਉਸ ਤੋਂ ਬਿਨਾਂ ਇੱਕ ਪੀਡਬਲਿਊ ਬੂਥ ਹੈ, ਜਿੱਥੇ ਸਾਡੇ ਭਰਾ ਜਿਹੜੇ ਪੀਡਬਲਿਊਡੀ ਕੈਟਾਗਰੀ ਨੂੰ ਬਿਲੋਂਗ ਕਰਦੇ ਨੇ, ਉਹ VOTING ਕਰਵਾ ਰਹੇ ਨੇ। ਇਸ ਤੋਂ ਬਿਨਾਂ ਇੱਕ ਯੂਥ ਪੋਲਿੰਗ ਬੂਥ ਬਣਾਇਆ, ਜੋ ਇੱਕ ਨਿਵੇਕਲੀ ਪਹਿਲ ਹੈ। ਉਸ ਦੇ ਵਿੱਚ ਸਿਰਫ ਜਿਹੜੇ ਯੂਥ ਟੀਚਰਸ ਨੇ ਜਾਂ ਯੂਥ ਸਟਾਫ ਹੈ, ਉਹ VOTING ਕਰਵਾ ਰਿਹਾ ਹੋਏਗਾ। ਇਹ ਸਾਰੇ ਇੰਤਜ਼ਾਮ ਅਸੀਂ ਕੀਤੇ ਹੋਏ ਨੇਗੇ ਸਾਰੇ ਦੋ ਸੌ ਪੰਦਰਾਂ ਬੂਥਸ ਦੇ ਵਿੱਚ।
ਸਰ, ਕੀ ਅਪੀਲ ਕਰ ਰਹੇ ਜੀ ਵੋਟਰਸ ਨੂੰ?
ਅਸੀਂ ਵੋਟਰਸ ਨੂੰ ਇਹੀ ਅਪੀਲ ਕਰਦੇ ਹਾਂ, ਦੇਖੋ, ਇੱਕ ਜੂਨ ਬਹੁਤ ਅਹਿਮ ਹੈ ਸਾਡੇ ਲਈ, ਸਾਡੇ ਦੇਸ਼ ਲਈ। ਅਸੀਂ ਇੱਕ ਸਰਕਾਰ ਚੁਣਨੀ ਹੈ, ਜਿਹੜੇ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਹੱਕ ਮਿਲਿਆ ਹੋਇਆ ਵੋਟ ਕਰਨ ਦਾ, ਤਾਂ ਅਸੀਂ ਸਾਰੇ ਜਾਣੇ ਵੱਧ ਚੜ੍ਹ ਕੇ ਅੱਗੇ ਆਈਏ ਤੇ ਇੱਕ ਜੂਨ ਨੂੰ ਵੋਟ ਪਾਈਏ। Thank you so much.